ਲੇ ਜੈ ਸ਼੍ਰੀ ਰਾਮ ਜੀ ਅੱਜ ਦਾ ਜਿਹੜਾ ਹੋਲੀ ਦਾ ਦਹਮ ਪ੍ਰੋਗਰਾਮ ਆ ਇਹ ਹਿੰਦੁਸਤਾਨ ਦੇ ਵਿੱਚ ਸਨਾਤਨ ਦੇ ਵਿੱਚ ਇਹ ਬਹੁਤ ਜਿਆਦਾ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਸਾਡੇ ਗੁਰਦਾਸਪੁਰ ਚ ਸਨਾਤਨ ਚੇਤਨਾ ਮੰਚ ਵੱਲੋਂ ਪਿਛਲੇ ਕਈ ਸਾਲਾਂ ਦੇ ਵਿੱਚੋਂ Hindu ਰੀਤੀ ਰਿਵਾਜ ਦੇ ਮੁਤਾਬਕ ਸਨਾਤਨ ਦੇ ਮੁਤਾਬਕ ਹਰ ਰਿਵਾਜ ਨੂੰ ਅਸੀਂ ਮਨਾਉਣ ਦੀ ਕੋਸ਼ਿਸ਼ ਕਰ ਰਹੇ ਆ ਆਜੋ ਸਨਾਤਨ ਦੇ ਵਿੱਚ ਇਹ ਜਿਹੜੀ ਪ੍ਰਥਾ ਵਾ ਇਹ ਜਿਹੜੀ ਲੁਕਤ ਹੋ ਚੁੱਕੀ ਪ੍ਰਥਾ ਵਾ ਇਹਨੂੰ ਉਹੀ ਜਾਗਰੂਕ ਕੀਤਾ ਜਾਵੇ ਸਾਡੇ ਸਾਰੀ ਸੰਸਥਾ ਦੇ ਮੈਂਬਰਾਂ ਦਾ ਇਹ ਬਹੁਤ ਜ਼ਿਆਦਾ ਪ੍ਰਯਾਸ ਰਿਹਾ ਕਿ ਸਨਾਤਨ ਦੀ ਪ੍ਰਥਾ ਨੂੰ ਉਜਾਗਰ ਕੀਤਾ ਜਾਵੇ। ਉਸ ਪ੍ਰਥਾ ਨੂੰ ਕਾਇਮ ਰੱਖਦੇ ਹੋਇਆ ਅਸੀਂ ਇਸ ਵਾਰ ਵੀ ਹਿੰਦੂ ਸ਼ਾਸਤਰਾਂ ਦੇ ਮੁਤਾਬਕ ਪੰਡਤਾਂ ਜੀ ਦੇ ਕਹਿਣ ਦੇ ਮੁਤਾਬਕ ਕਿਉਂਕਿ ਅੱਜ ਭਦਰਾ ਹੋਣ ਕਰਕੇ 11:00 ਵਜੇ ਤੱਕ ਭਦਰਾ ਸੀ ਇਸ ਕਰਕੇ ਸਾਡਾ ਪ੍ਰੋਗਰਾਮ ਇਹ ਬਹੁਤ ਲੇਟ ਹੋ ਗਿਆ। ਫਿਰ ਵੀ ਸਾਰੇ ਗੁਰਦਾਸਪੁਰ ਦੀ ਸੰਗਤ ਦੇ ਸਹਿਯੋਗ ਨਾਲ ਪ੍ਰੋਗਰਾਮ ਬਹੁਤ ਕਾਮਯਾਬ ਹੋਇਆ। ਇਸ ਪ੍ਰੋਗਰਾਮ ਦੀ ਕਾਮਯਾਬੀ ਦਾ ਸਿਹਰਾ ਸਾਰੇ ਗੁਰਦਾਸਪੁਰ ਦੇ ਸ਼ਾਰੀਆਂ ਦੇ ਸਿਰ ਤੇ ਆ ਸਾਰਿਆਂ ਨੂੰ ਅਸੀਂ ਖੋਲੀ ਕੇ ਦਾਨ ਦੇ ਕਾਮਯਾਬ ਪ੍ਰੋਗਰਾਮ ਦੀ ਬਹੁਤ ਬਹੁਤ ਵਧਾਈ ਦਿੰਨੇ ਆ ਔਰ ਹਰ ਇੱਕ ਨੂੰ ਅਪੀਲ ਕਰਨੇ ਆ ਕਿ ਜਿਹੜਾ ਵੀ ਪ੍ਰੋਗਰਾਮ ਸਰਾਧਨ ਦਾ ਕੀਤਾ ਜਾਵੇ ਸਾਡੀ ਸੰਸਥਾ ਸਰਾਧਨ ਜੀਤਨਾ ਮੰਚ ਵੱਲੋਂ ਉਹ ਸਾਰੇ ਜਾਨੇ ਉਹਦੇ ਚ ਵਰਪੂਰ ਸਹਿਯੋਗ ਕਰੋ ਇਹੋ ਹੀ ਹੀ ਕਾਮਨਾ ਕਰਦੇ ਆ ਸਾਰਿਆਂ ਨੂੰ ਜੈ ਹਿੰਦ ਜੈ ਸ਼ੇਰ ਭਾਰਤ ਵਿੱਚ ਹੋਣੀ ਦਾ ਅਫਸਰ ਤੇ ਮੈਂ ਜਲਦੀ ਆ ਰਹੀਆ ਤੋ ਆਪਣੇ ਲਖਾ ਵਾਸੀਆਂ ਨੂੰ ਸ਼ੁਭ ਕਾਮਨਾਵਾਂ ਔਰ ਮੁਬਾਰਕ ਦਿਨਾ ਔਰ ਅੱਜ ਜਿਹੜਾ ਸਰਾਧਨ ਚੇਤਨਾ ਮੰਚ ਵੱਲੋਂ ਬਹੁਤ ਵਧੀਆ ਉਪਯਾਲਾ ਕੀਤਾ ਗਿਆ ਇਹਦੇ ਸਬੰਧ ਦੇ ਵਿੱਚ ਅੱਜ ਹਨੂਮਾਨ ਜੀ ਦੇ ਮੰਦਿਰ ਦੇ ਬਾਹਰ ਇਸ ਸਵਾਗਤ ਦਾ ਆਯੋਜਨ ਕੀਤਾ ਮੈਂ ਸਮਝਦਾ ਕਿ ਅੱਜ ਇਸ ਅਗਨੀ ਨੂੰ ਜਿੰਨੀ ਆਪ ਸੀ ਝੂਠ ਸੀ ਉਹਨੂੰ ਖਾਤਮਾ ਕਰਕੇ ਸਚਾਈ ਵੱਲ ਚੱਲਣ ਦੀ ਇਸ ਨਾਲ ਜਿਹੜੀ ਆ ਉਹ ਮਿਲਦੀ ਆ ਇਹ ਤਿਉਹਾਰ ਸਾਡੀ ਭਾਰਤ ਦੀ ਪੁਰਾਣੀ ਸੰਸਕ੍ਰਿਤੀ ਦਾ ਅਟੁੱਟ ਹਿੱਸਾ ਔਰ ਅੱਜ ਇਲਾਕਾ ਵਾਸੀਆ ਨੇ ਸਰਦਨ ਜੇਤਨਾ ਮੰਚ ਨੇ ਉਪਰਾਲੇ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਹਿੱਸਾ ਲਿਆ ਸੋ ਮੈਂ ਇਹੋ ਹੀ ਅਪੀਲ ਕਰੂੰਗਾ ਕਿ ਜਿਹੜੀ ਸਮਾਜ ਦੇ ਵਿੱਚ ਅੱਜ ਬੁਰਾਈਆਂ ਆ ਰਹੀਆਂ ਨੇ ਉਹਨਾਂ ਨੂੰ ਇਹਦ ਲਈਏ ਇਸ ਅਗਨੀ ਦੀ ਪੇੜ ਛੜਾ ਕੇ ਉਹਨਾਂ ਨੂੰ ਖਤਮ ਕਰੀਏ ਔਰ ਚੰਗੇ ਸਮਾਜ ਦੀ ਸਿਰਜਣਾ ਕਰਨ ਲਈ ਅਸੀਂ ਸਾਰੇ ਯਤਨਸ਼ੀਲ ਔਰ ਕਰਮਸ਼ੀਲ ਰਹੀਏ ਔਰ ਅੱਜ ਇਹੋ ਜਿਹੇ ਤਿਹਾੜ ਨੇ ਸਾਡੀ ਵਜ੍ਹਾ ਦਾ ਪਹਿਲਾਂ ਵੀ ਕਿਹਾ ਕਿ ਭਾਰਤ ਦੀ ਸੰਸਕ੍ਰਿਤੀ ਲਈ ਦਾ ਇੱਕ ਹਿੱਸਾ ਨੇ ਪ੍ਰੇਰਨਾ ਦਾ ਸਰੋਤ ਨੇ ਔਰ ਭਗਤ ਪ੍ਰਲਾਦ ਜੀ ਦੀ ਜਿਹੜੀ ਉਹ ਦੱਸਦਾ ਹੈ ਉੱਥੋਂ ਆਪਾਂ ਸਿੱਖ ਲੈਂਦੇ ਹੋਏ ਸੱਚਾਈ ਦੇ ਮਾਰਗ ਦੇ ਚੱਲਣ ਦਾ ਪ੍ਰਣ ਲਈ